ਕਿ ਅਸੀਂ ਦੂਜਿਆਂ ਦੇ ਗੁਰੂਆਂ ਨੂੰ ਗੁਰੂ ਨਹੀਂ ਮੰਨਦੇ। ਜੇ ਕੁਰਾਨ ਸ਼ਰੀਫ ਦੀ ਕੋਈ ਬੇਅਦਬੀ ਹੋ ਜਾਏ, ਅਸੀਂ ਕਹਿੰਦੇ ਕੋਈ ਗੱਲ ਨਹੀਂ। ਜੇ ਬਾਈਬਲ ਦੀ ਕੋਈ ਬੇਅਦਬੀ ਹੋ ਜਾਏ, ਸਮਝ ਲੈਂਦੇ ਕੋਈ ਗੱਲ ਨਹੀਂ। ਪਰ ਅੱਜ ਵੀ ਇਸ ਸਦਨ ਦੇ ਵਿੱਚ ਵੀ ਇਸ ਸਦਨ ਦੇ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤ, ਜਿਹੜੀ ਸੰਗਤ ਬਹੁਤ ਜ਼ਿਆਦਾ ਆ, ਔਰ ਇਸ ਸਦਨ ਦੇ ਵਿੱਚ ਵੀ ਸਾਡੇ ਮੈਂਬਰ ਵੀ ਆ, ਪਰ ਅੱਜ ਅੰਮ੍ਰਿਤ ਬਾਣੀ ਨੂੰ ਇੱਥੇ ਕਹਿ ਤਾ ਪੋਥੀਆਂ, ਕੀ ਇਹ ਬੇਅਦਬੀ ਬੇਅਦਬੀ ਨਹੀਂ? ਸਾਨੂੰ ਕਹਿੰਦਾ ਮਤਲਬ ਇਹ ਕਾਰਨ ਹੈ ਸਰ।
ਚੀਮਾ ਜੀ।
ਕਿੰਨਾ ਕਿਹੜੇ ਮੈਂਬਰ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ ਜਿਨ੍ਹਾਂ ਨੇ ਇਹ ਸ਼ਬਦ ਕਿਹਾਗਾ ਗੁਰੂ ਰਵਿਦਾਸ ਜੀ ਬਾਰੇ?
ਤਾਂ ਮਤ- ਮੈਂ ਕਿਸੇ ਨੂੰ ਪੁਆਇੰਟ ਆਊਟ ਨਹੀਂ ਕਰਨਾ ਚਾਹੁੰਦਾ, ਕੋਈ ਕਿਸੇ ਦੀ ਲੜਾਈ ਕਿਸੇ ਨਾਲ ਹੋ ਸਕਦੀ ਹੈ, ਪਰ ਜੇਕਰ ਕੋਈ ਸਾਨੂੰ ਇਹ ਕਹੇ ਕਿ ਤੁਹਾਡੇ ਗੁਰੂ ਦੀ ਬਾਣੀ ਉਹ ਪੋਥੀ ਆ, ਤਾਂ ਦੂਜੇ ਗੁਰੂਆਂ, ਦੇਖੋ, ਇਹ ਇਹੀ ਪ- ਅਸੀਂ ਸੈਕੂਲਰ ਦੇਸ਼ ਕਹਿੰਦੇ।
ਮੈਂ ਮੈਂ ਇੱਕ ਇੱਕ ਮਿੰਟ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਸਰ, ਇੱਕ ਮਿੰਟ, ਇੱਕ
ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਆ ਨਾ, ਅਸੀਂ ਜਿਹੜੇ ਜਿਹੜੇ ਵੀ ਮਹਾਪੁਰਸ਼ਾਂ ਦੀ ਬਾਰੀ ਬਾਣੀ ਆ ਉਹਨਾਂ ਦੀ, ਉਹਨਾਂ ਨੂੰ ਗੁਰੂ ਮੰਨ ਕੇ ਹੀ ਨਤਮਸਤਕ ਹੁੰਦੇ ਆ। ਸੋ ਇਸ ਕਰਕੇ ਇਹ ਨਾ ਇਹ ਰਾਜਨੀਤਿਕ ਗੱਲਾਂ ਨੇ, ਪਾੜਾ ਪਾਉਣ ਦੀ ਗੱਲ, ਸਿੱਖ ਧਰਮ ਨੂੰ, ਸਿੱਖ ਪੰਥ ਨੂੰ ਕਮਜ਼ੋਰ ਕਰਨ ਦੀਆਂ ਪੋਲੀਟੀਕਲ ਸਾਜ਼ਿਸ਼ਾਂ, ਉਹਨਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਜਿੱਥੇ ਸਿੱਖ ਆ ਗਿਆ ਨਾ, ਸਿੱਖ ਧਰਮ ਨੂੰ ਬੁਲਾਉਂਦਾ, ਪਰ ਉਹ ਹਰੇਕ ਧਰਮ ਨੂੰ ਬੁਲਾਉਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਜਾਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ, ਮੈਂ ਡਰ ਕੇ ਗੱਲ ਕਰ ਰਿਹਾ, ਉਹਨਾਂ ਦਾ ਹੁਕਮ ਸਾਨੂੰ ਇਹ ਹੈ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਸਾਡੇ ਵਾਸਤੇ ਸਾਰੇ ਹੀ ਸਤਿਕਾਰਯੋਗ ਨੇ, ਅੰਤਾਂ ਦੇ ਸਤਿਕਾਰਯੋਗ ਨੇ। ਪਲੀਜ਼ ਅੱਗੇ ਚੱਲੋ, ਆਪਾਂ ਅ, ਇਸ ਤਰ੍ਹਾਂ ਦੀ ਗੱਲ ਮੇਰੇ ਖਿਆਲ ਨਾ ਕਰੀਏ ਤੇ ਚੰਗਾ।
ਧੰਨਵਾਦ ਸਪੀਕਰ ਸਾਹਿਬ।
ਪਲੀਜ਼, ਸਾਰੇ ਸਤਿਕਾਰਯੋਗ ਨੇ।
ਜੇਕਰ ਸਪੀਕਰ ਸਾਹਿਬ ਜਿਹੜੀ ਤੁਸੀਂ ਸੋਚ ਰੱਖਦੇ ਹੋ, ਜੇ ਇਹ ਸੋਚ ਸਾਡੇ ਸਾਰਿਆਂ 'ਚ ਆ ਜਾਏ ਤਾਂ ਅਜੇ ਮਸਲਾ ਹੀ ਨਹੀਂ, ਇਹ ਬਿੱਲ ਹੀ ਨਾ ਆਉਂਦਾ।